ਵੀਰ ਜੀ, ਜਿਵੇਂ ਗੁਰੂ ਦੀ ਫੌਜ ਦੀ ਗੱਲ ਕੀਤੀ ਹੈ, ਪਰ ਅੱਜ ਕੱਲ ਦੇਖਣ ਦੇ ਵਿੱਚ ਆ ਰਿਹਾ, ਜਿਵੇਂ ਤੁਸੀਂ ਕਿਹਾ ਵੀ ਕਲਯੁਗ ਚੱਲ ਰਿਹਾ, ਉਹ ਦੌਰ ਆ, ਪਰ ਅੱਜ ਕੱਲ ਤਾਂ ਹਨਾ ਬਾਣੇ ਦੇ ਵਿੱਚ ਲੋਕ ਵੀ ਜਿਹੜੇ ਹਨਾ ਵੀ ਇਹ ਕੰਮਾਂ 'ਚ ਪਏ ਹੋਏ ਨੇ, ਵੀ ਪੁੱਠੇ ਕੰਮਾਂ 'ਚ ਕਿਹਾ ਜਾ ਸਕਦਾ।
ਹਾਂਜੀ, ਅੱਧਿਆਂ ਨੇ ਤਾਂ ਮਤਲਬ ਲੋਕਾਂ ਨੇ ਬਾਣਾ ਹੀ ਇਸ ਗੱਲ ਨੂੰ ਪਾਇਆ ਵੀ ਬਦਮਾਸ਼ੀਆਂ ਕਰਨੀਆਂ, ਚੋਰੀਆਂ ਠੱਗੀਆਂ ਕਰਨੀਆਂ। ਇਹ ਜਿਹੜਾ ਬਾਣੇ ਦਾ ਅਕਸ਼ ਆ ਨਾ ਜੀ, ਇਹ ਮਹਾਰਾਜ ਦਾ ਨਾਮ, ਮਹਾਰਾਜ ਦੀ ਬਦਨਾਮੀ ਹੈ। ਇਹ ਬਾਣੇ ਦੀ ਬਦਨਾਮੀ ਨਹੀਂ ਹੈ, ਬੰਦੇ ਦੀ ਬਦਨਾਮੀ ਨਹੀਂ ਹੈਗੀ। ਹੁਣ ਤੁਸੀਂ ਮੇਰੇ ਮੰਨ ਲਓ ਬਾਣਾ ਪਾਇਆ, ਮੈਂ ਕੋਈ ਗਲਤ ਕਰਮ ਕਰ ਰਿਹਾ, ਕੋਈ ਕੱਲ ਨੂੰ ਕੁਝ ਕਰਤਾ, ਠੀਕ ਆ, ਇਹ ਮੇਰੀ ਤਾਂ ਕੋਈ ਬਦਨਾਮੀ ਹੈਗੀ ਹੈ, ਮਹਾਰਾਜ ਦੀ ਬਦਨਾਮੀ ਹੈ। ਮਹਾਰਾਜ ਦੀ ਸਭ ਤੋਂ ਵੱਡੀ ਹੈ ਮਹਾਰਾਜ ਦੀ ਬਦਨਾਮੀ। ਆਪਣੇ ਮਤਲਬ ਜੇ ਬਾਣੇ ਨੂੰ ਮਤਲਬ ਕਲੰਕ ਹੋਣ ਤੋਂ ਬਚਾਉਣਾ ਨਾ, ਤਾਂ ਮਹਾਰਾਜ ਦੀ ਦਿੱਤੀ ਵੀ ਮਰਿਆਦਾ ਤੇ ਸਾਰਾ ਅਨੁਸ਼ਾਸਨ ਆਪਾਂ ਨੂੰ ਰੱਖਣਾ ਪੈਣਾ। ਜਿੰਨੀ ਮਹਾਰਾਜ ਨੇ ਮਰਿਆਦਾ ਦਿੱਤੀ ਆ, ਬਾਣੇ ਵਾਲੇ ਸਿੰਘ ਦੀ ਮਰਿਆਦਾ ਬਹੁਤ ਆ।
ਵੀਰ ਜੀ, ਜੇ ਅੱਜ ਦੇ ਟਾਈਮ ਵਿੱਚ ਦੇਖੀਏ ਨਾ, ਲੋਕ ਕਈ ਮਤਲਬ ਬਾਣੇ ਦੀ ਦੁਰਵਰਤੋਂ ਕਰ ਰਹੇ ਨੇ, ਇੱਕ ਪੈਸੇ ਦੀ ਸਾਧਨਾਂ ਦੇ ਤੌਰ ਤੇ ਦੇਖ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਇੱਕ ਨਾ ਪੈਸੇ ਦਾ ਸਾਧਨ ਜਿਹਾ ਬਣਾਇਆ ਹੋਇਆ ਉਹਨਾਂ ਨੂੰ, ਵੀ ਅੰਦਰੋਂ ਕੁਝ ਹੋਰ, ਬਾਹਰੋਂ ਕੁਝ ਹੋਰ।
ਮਹਾਰਾਜ ਦੇ ਬਚਨ ਨੇ ਨਾ ਜੀ ਬਾਣੀ 'ਚ, ਕਹਿੰਦੇ ਵੀ ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੋ ਲੀਨ। ਮਹਾਰਾਜ ਕਹਿੰਦੇ ਜਿਹੜੇ ਭੇਖੀ ਨੇ, ਇਹ ਬਾਣਾ ਪਾ ਕੇ ਗਲਤ ਕੰਮ ਕਰਦੇ ਨੇ ਜਿਹੜੇ, ਇਹ ਭੇਖੀ ਨੇ। ਮਹਾਰਾਜ ਕਹਿੰਦੇ ਇਹ ਅਸਲ ਨਹੀਂ, ਸੱਚੇ ਨਹੀਂ ਹੈਗੇ। ਜਿਹੜਾ ਸੱਚਾ ਉਹ ਦਿਖਾਵਾ ਨਹੀਂ ਕਰਦਾ, ਜਿਹੜਾ ਦਿਖਾਵਾ ਕਰਦਾ ਉਹ ਸੱਚਾ ਨਹੀਂ ਹੈਗਾ।
ਜੀ ਜੀ
ਇਹ ਮਹਾਰਾਜ ਨੇ ਬਚਨ ਕਰੇ ਸੀਗੇ। ਹਾਂਜੀ।
ਵੀਰ ਜੀ, ਜਿਵੇਂ ਗੁਰੂ ਦੀ ਫੌਜ ਦੀ ਗੱਲ ਕੀਤੀ ਹੈ, ਪਰ ਅੱਜ ਕੱਲ ਦੇਖਣ ਦੇ ਵਿੱਚ ਆ ਰਿਹਾ, ਜਿਵੇਂ ਤੁਸੀਂ ਕਿਹਾ ਵੀ ਕਲਯੁਗ ਚੱਲ ਰਿਹਾ, ਉਹ ਦੌਰ ਆ, ਪਰ ਅੱਜ ਕੱਲ ਤਾਂ ਹਨਾ ਬਾਣੇ ਦੇ ਵਿੱਚ ਲੋਕ ਵੀ ਜਿਹੜੇ ਹਨਾ ਵੀ ਇਹ ਕੰਮਾਂ 'ਚ ਪਏ ਹੋਏ ਨੇ, ਵੀ ਪੁੱਠੇ ਕੰਮਾਂ 'ਚ ਕਿਹਾ ਜਾ ਸਕਦਾ।
ਹਾਂਜੀ, ਅੱਧਿਆਂ ਨੇ ਤਾਂ ਮਤਲਬ ਲੋਕਾਂ ਨੇ ਬਾਣਾ ਹੀ ਇਸ ਗੱਲ ਨੂੰ ਪਾਇਆ ਵੀ ਬਦਮਾਸ਼ੀਆਂ ਕਰਨੀਆਂ, ਚੋਰੀਆਂ ਠੱਗੀਆਂ ਕਰਨੀਆਂ। ਇਹ ਜਿਹੜਾ ਬਾਣੇ ਦਾ ਅਕਸ਼ ਆ ਨਾ ਜੀ, ਇਹ ਮਹਾਰਾਜ ਦਾ ਨਾਮ, ਮਹਾਰਾਜ ਦੀ ਬਦਨਾਮੀ ਹੈ। ਇਹ ਬਾਣੇ ਦੀ ਬਦਨਾਮੀ ਨਹੀਂ ਹੈ, ਬੰਦੇ ਦੀ ਬਦਨਾਮੀ ਨਹੀਂ ਹੈਗੀ। ਹੁਣ ਤੁਸੀਂ ਮੇਰੇ ਮੰਨ ਲਓ ਬਾਣਾ ਪਾਇਆ, ਮੈਂ ਕੋਈ ਗਲਤ ਕਰਮ ਕਰ ਰਿਹਾ, ਕੋਈ ਕੱਲ ਨੂੰ ਕੁਝ ਕਰਤਾ, ਠੀਕ ਆ, ਇਹ ਮੇਰੀ ਤਾਂ ਕੋਈ ਬਦਨਾਮੀ ਹੈਗੀ ਹੈ, ਮਹਾਰਾਜ ਦੀ ਬਦਨਾਮੀ ਹੈ। ਮਹਾਰਾਜ ਦੀ ਸਭ ਤੋਂ ਵੱਡੀ ਹੈ ਮਹਾਰਾਜ ਦੀ ਬਦਨਾਮੀ। ਆਪਣੇ ਮਤਲਬ ਜੇ ਬਾਣੇ ਨੂੰ ਮਤਲਬ ਕਲੰਕ ਹੋਣ ਤੋਂ ਬਚਾਉਣਾ ਨਾ, ਤਾਂ ਮਹਾਰਾਜ ਦੀ ਦਿੱਤੀ ਵੀ ਮਰਿਆਦਾ ਤੇ ਸਾਰਾ ਅਨੁਸ਼ਾਸਨ ਆਪਾਂ ਨੂੰ ਰੱਖਣਾ ਪੈਣਾ। ਜਿੰਨੀ ਮਹਾਰਾਜ ਨੇ ਮਰਿਆਦਾ ਦਿੱਤੀ ਆ, ਬਾਣੇ ਵਾਲੇ ਸਿੰਘ ਦੀ ਮਰਿਆਦਾ ਬਹੁਤ ਆ।
ਵੀਰ ਜੀ, ਜੇ ਅੱਜ ਦੇ ਟਾਈਮ ਵਿੱਚ ਦੇਖੀਏ ਨਾ, ਲੋਕ ਕਈ ਮਤਲਬ ਬਾਣੇ ਦੀ ਦੁਰਵਰਤੋਂ ਕਰ ਰਹੇ ਨੇ, ਇੱਕ ਪੈਸੇ ਦੀ ਸਾਧਨਾਂ ਦੇ ਤੌਰ ਤੇ ਦੇਖ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਇੱਕ ਨਾ ਪੈਸੇ ਦਾ ਸਾਧਨ ਜਿਹਾ ਬਣਾਇਆ ਹੋਇਆ ਉਹਨਾਂ ਨੂੰ, ਵੀ ਅੰਦਰੋਂ ਕੁਝ ਹੋਰ, ਬਾਹਰੋਂ ਕੁਝ ਹੋਰ।
ਮਹਾਰਾਜ ਦੇ ਬਚਨ ਨੇ ਨਾ ਜੀ ਬਾਣੀ 'ਚ, ਕਹਿੰਦੇ ਵੀ ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ, ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੋ ਲੀਨ। ਮਹਾਰਾਜ ਕਹਿੰਦੇ ਜਿਹੜੇ ਭੇਖੀ ਨੇ, ਇਹ ਬਾਣਾ ਪਾ ਕੇ ਗਲਤ ਕੰਮ ਕਰਦੇ ਨੇ ਜਿਹੜੇ, ਇਹ ਭੇਖੀ ਨੇ। ਮਹਾਰਾਜ ਕਹਿੰਦੇ ਇਹ ਅਸਲ ਨਹੀਂ, ਸੱਚੇ ਨਹੀਂ ਹੈਗੇ। ਜਿਹੜਾ ਸੱਚਾ ਉਹ ਦਿਖਾਵਾ ਨਹੀਂ ਕਰਦਾ, ਜਿਹੜਾ ਦਿਖਾਵਾ ਕਰਦਾ ਉਹ ਸੱਚਾ ਨਹੀਂ ਹੈਗਾ।
ਜੀ ਜੀ
ਇਹ ਮਹਾਰਾਜ ਨੇ ਬਚਨ ਕਰੇ ਸੀਗੇ। ਹਾਂਜੀ।